ਬੋਲੇ ਸੋ ਨਿਹਾਲ।
ਤੇ ਲੋਕੀ ਕੇਦਾਰਨਾਥ ਤੇ ਬਦਰੀਨਾਥ ਪੰਜ ਹਜ਼ਾਰ ਕਿਲੋ ਫੁੱਲ ਲੈ ਕੇ ਆਏ।
ਸਿੰਘਾਂ ਵੱਲੋਂ ਕਹਿੰਦੇ ਕ੍ਰਿਕਟ ਦਾ ਟੂਰਨਾਮੈਂਟ ਲਾਇਆ ਜਾ ਰਿਹਾ ਹੈ। ਮੈਚ ਖੇਡਣ ਤੋਂ ਬਾਅਦ ਕਹਿੰਦੇ ਡਾਈਟ ਵੀ ਜ਼ਰੂਰੀ ਹੈ ਤੇ ਰਗੜੇ ਲਾ ਰਹੇ ਹੈ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਹੈਗੇ ਆ ਆਪਾਂ ਗੁਰਦੁਆਰਾ ਗੋਬਿੰਦ ਘਾਟ। ਫਿਲਹਾਲ ਇੱਥੇ ਸੇਵਾ ਚੱਲ ਰਹੀ ਹੈ। ਸੇਵਾਦਾਰਾਂ ਤੋਂ ਇਲਾਵਾ ਉਰੇ ਬਹੁਤ ਘੱਟ ਸੰਗਤ ਹੈ। ਬਾਬਾ ਜੀ ਦੇ ਦੱਸਣ ਅਨੁਸਾਰ ਕੱਲ੍ਹ ਦੀ ਤਰੀਕ ਤੇਈ ਨੂੰ ਉਰੇ ਕਹਿੰਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਸੰਗਤਾਂ ਦਾ ਜਿਹੜਾ ਹੁੰਮ ਹੁਮਾ ਕੇ ਇਕੱਠ ਹੈ ਜਿਹੜਾ ਉਰੇ ਪਹੁੰਚ ਰਿਹਾ ਹੈ। ਤੇ ਹੁਣ ਚੱਲਦੇ ਹਾਂ, ਜਾ ਕੇ ਦਰਸ਼ਨ ਕਰਦੇ ਹਾਂ, ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ ਦਾ ਜਿਹੜਾ ਟਰੈਕਿੰਗ ਹੈ, ਸਫ਼ਰ ਹੈ, ਯਾਤਰਾ ਹੈ, ਉਹ ਆਪਾਂ ਸ਼ੁਰੂ ਕਰਦੇ ਹਾਂ। ਤੇ ਪਹਿਲਾਂ ਜਾ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰੀਏ। ਦਰਸ਼ਨ ਕਰਨ ਤੋਂ ਬਾਅਦ ਆਏ ਹਾਂ ਆਪਾਂ ਜੀ ਬਰਸਾਤੀਆਂ ਤੇ ਡੰਡੇ ਲੈਣ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੱਸਾ ਜੀ ਲੈ ਲਈਆਂ ਜੀ?
ਬਹੁਤ ਤਿਆਰੀਆਂ ਜੀ,
ਤਿਆਰੀਆਂ ਖਿੱਚਦੀਆਂ, ਵਧੀਆ ਵਾਲੀਆਂ ਲਈਆਂ ਤੁਸੀਂ?
ਵਧੀਆ ਡੰਡਾ ਲਿਆ ਜੀ ਅੱਜ।
ਦੇਖ ਕੇ ਲਈਦੀ ਹੁੰਦੀ ਹੈ ਵੀ ਵੀਰੇ।
ਵਧੀਆ ਦੇਖ ਕੇ ਲਈ। ਕਿਆ ਕਿਆ ਦੇਖੀਦਾ ਹੁੰਦਾ ਦੱਸੋ?
ਕੀ ਆ ਗੱਟ ਥੱਲੇ ਹੋਵੇ ਨੇ, ਖਰਾਬ ਹੋ ਜਾਂਦੀ ਆ।
ਖੁੱਲ ਜਾਂਦੀ ਆ।
ਖਰਾਬ ਹੋ ਜਾਂਦੀ ਹੈ
ਆਹ ਦੇਖ ਵੀਰੇ, ਗੱਠ ਵਾਲੀ ਲੈ ਲਈ ਆਪਾਂ ਨੇ।
ਗੱਠ ਵਾਲੀ।
ਆਹ ਦੇਖੋ, ਜਾਂਦੇ ਹੋਏ ਆਪਾਂ ਐ ਜਾਣਾ, ਜਦੋਂ ਬਰਫ਼ ਆ ਗਈ ਉਦੋਂ ਆਪਾਂ ਐ ਕਰ ਦੇਣਾ।
ਠੀਕ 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 ਠੀਕ।
ਰਹਿਣ ਦੇ, ਗਲਤ ਨਾ ਦੱਸੀ ਚੱਲ, ਐ ਵੀ ਜਾਣਾ ਬਾਈ ਜਿੱਧਰ ਨੂੰ ਜਾਣਾ।
ਤੇ ਚਲੋ ਠੀਕ ਹੈ ਜੀ, ਤੇ ਹੁਣ ਕਰਦੇ ਹਾਂ ਆਪਾਂ ਯਾਤਰਾ ਸਟਾਰਟ।
ਢਿੱਡ ਵਿੱਚ ਵੱਜਣੀ।
ਆਪਾਂ ਗੋਬਿੰਦ ਘਾਟ ਤੋਂ ਚੱਲ ਕੇ ਆ ਗਏ ਹਾਂ, ਜਿੱਥੇ ਇੱਥੇ ਗੱਡੀ ਨਾਲ ਜਿਹੜੀ ਚਾਰ ਕਿਲੋਮੀਟਰ ਜਾਣਾ ਪੈਂਦਾ, ਉਸ ਤੋਂ ਬਾਅਦ ਜਿਹੜੀ ਟਰੈਕਿੰਗ ਹੈ ਉਹ ਸ਼ੁਰੂ ਹੁੰਦੀ ਹੈ। ਯਾਤਰਾ ਸ਼ੁਰੂ ਹੋਣੀ ਹੈ ਜੇ, ਇਸ ਲਈ ਸਾਨੂੰ ਗੱਡੀ ਨਹੀਂ ਕੋਈ ਮਿਲ ਰਹੀ। ਤੇ ਬਾਕੀ ਠੀਕ ਹੈ, ਕਰਦੇ ਹਾਂ ਕੋਈ ਬੰਦੋਬਸਤ ਗੱਡੀ ਦਾ, ਤੇ ਉਸ ਤੋਂ ਬਾਅਦ ਚੱਲਦੇ ਹਾਂ, ਦੇਖਦੇ ਹਾਂ ਜੇ ਉੱਥੇ ਜਿੱਥੇ ਗੱਡੀ ਰੁਕਦੀ ਹੈ ਉੱਥੇ ਜਾ ਕੇ ਰਜਿਸਟ੍ਰੇਸ਼ਨ ਹੁੰਦੀ ਹੁੰਦੀ ਹੈ ਆਫਲਾਈਨ, ਜੇ ਉਹ ਹੁੰਦੀ ਹੋਈ ਤਾਂ ਕਰਾਵਾਂਗੇ, ਜੇ ਨਾ ਹੁੰਦੀ ਹੋਈ ਤਾਂ ਆਪਾਂ ਸਿੱਧਾ ਹੀ ਚਲੇ ਜਾਵਾਂਗੇ। ਵੈਸੇ ਹੋ ਨਹੀਂ ਰਹੀ ਜਿਹੜੀ ਰਜਿਸਟ੍ਰੇਸ਼ਨ ਆਫਲਾਈਨ ਹੈ, ਉਹ ਕੱਲ੍ਹ ਜਾਂ ਪਰਸੋਂ ਤੋਂ ਸ਼ੁਰੂ ਹੋਊਗੀ। ਟਰੈਕਿੰਗ ਆਪਣੀ ਅੱਜ ਵਾਲੀ ਹੋਣ ਵਾਲੀ ਹੈ ਚੌਦਾਂ ਕਿਲੋਮੀਟਰ ਦੀ। ਉਹ ਜਾਂਦਾ ਸਾਹਮਣੇ ਰਾਸਤਾ, ਇਹ ਵਾਲੇ ਰਾਸਤੇ ਆਪਾਂ ਜਾਣਾ ਹੈ। ਇੱਕਦਮ ਹਵਾ ਚੱਲ ਰਹੀ ਹੈ ਪੂਰੀ ਤੇ ਸਾਨੂੰ ਅੱਧਾ ਘੰਟਾ ਹੋ ਗਿਆ ਉਰੇ ਗੱਡੀ ਦਾ ਬੰਦੋਬਸਤ ਨਹੀਂ ਹੋ ਰਿਹਾ, ਤੇ ਬਾਕੀ ਗਏ ਹੋਏ ਆ ਬੰਦੋਬਸਤ ਕਰਨ ਗੱਡੀ ਦਾ। ਯਾਤਰਾ ਜਿਹੜੀ ਪੱਚੀ ਤਰੀਕ ਨੂੰ ਸਟਾਰਟ ਹੋਣ ਕਾਰਨ ਉਰੇ ਗੱਡੀਆਂ ਨਹੀਂ ਮਿਲ ਰਹੀਆਂ। ਬਾਕੀ ਹੁਣ ਦੇਖਦੇ ਆ, ਸਾਡੇ ਬੰਦੇ ਗਏ ਤਾਂ ਹੋਏ ਆ, ਬਾਕੀ ਉਰੇ ਖੜ ਕੇ ਫੋਟੋਆਂ ਖਿੱਚ ਰਹੇ ਸੀ ਤੇ ਤੇ ਉਰੇ ਵੀ ਪੂਰੇ ਝੰਡੇ ਝੁੰਡੇ ਵੀ ਲਾਏ ਹੋਏ ਆ।
ਗਿਆਰਾਂ ਵਜੇ। ਤੇ ਜਿਹੜੀ ਫਤਿਹਗੜ੍ਹ ਸਾਹਿਬ ਤੋਂ ਮਨਦੀਪ ਵੀਰੇ ਹੁਣੀ ਆਏ ਹੋਏ ਆ, ਸਾਨੂੰ ਵੀ ਬੁਲਾਇਆ ਸੀ ਉਹਨਾਂ ਨੇ ਸਤਾਰਾਂ ਤਰੀਕ ਨੂੰ, ਪਰ ਜੱਸੇ ਦੇ ਲੇਟ ਹੋਣ ਕਾਰਨ ਅਸੀਂ ਨਹੀਂ ਆਏ। ਚਲੋ ਕੋਈ ਨਹੀਂ, ਮਹਾਰਾਜ ਨੇ ਜਿਵੇਂ ਚਾਹਿਆ ਉਵੇਂ ਹੋਊਗਾ। ਤੇ ਹੁਣ ਚੱਲਦੇ ਹਾਂ, ਦੇਖਦੇ ਹਾਂ ਜੇ ਉੱਪਰ ਜਾ ਕੇ ਆਪਾਂ ਨੂੰ ਜਿਹੜੀ ਸੇਵਾ ਮਿਲ ਗਈ ਤਾਂ ਜ਼ਰੂਰ ਕਰਾਂਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇਣ। ਤੇ ਠੀਕ ਹੈ, ਹੁਣ ਚੱਲਦੇ ਹਾਂ ਜੀ ਆਪਾਂ ਤੇ ਗੱਡੀ ਲੱਭਦੇ ਹਾਂ ਜੀ ਕੋਈ। ਲੋ ਜੀ, ਕਹਿੰਦੇ ਗੱਡੀ ਦਾ ਬੰਦੋਬਸਤ ਹੋ ਗਿਆ, ਕਹਿੰਦੇ ਮੁੰਡੇ ਲੱਭ ਹੀ ਲਿਆਏ। ਤੇ ਹੁਣ ਚੱਲਦੇ ਆਂ ਚਾਰ ਕਿਲੋਮੀਟਰ ਇਹਦੇ ਤੇ, ਫਿਰ ਚੌਦਾਂ ਕਿਲੋਮੀਟਰ ਅੱਗੇ ਜਾਵਾਂਗੇ। ਠੀਕ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੇਵਾ ਕਰਦੇ ਆ।
ਹਾਂ,
ਅਸੀਂ ਤੇ ਸਾਰੀ ਸਜਾਵਟ ਥੱਲੇ ਰਿਸ਼ੀਕੇਸ਼ ਸੇਵਾ ਕੀਤੀ ਆ।
ਅੱਛਾ, ਤੁਸੀਂ ਕੀਤੀ ਆ?
ਹਾਂਜੀ, ਉਹ ਸਾਡੇ ਅਸੀਂ ਸਾਡੇ ਬੰਦੇ ਉਹਨਾਂ ਕੀਤੀ ਆ।
ਵਾਹ, ਕੀ ਬਾਤ ਹੈ।
ਐਰ ਕੇ ਅਸੀਂ ਲੇਟ ਹੋ ਗਏ, ਅਸੀਂ ਐਰ ਐਰ ਕੇ ਉਹਨਾਂ ਨੂੰ ਲੇਟ।
ਐ ਕਿ ਪਿਛਲੀ ਵਾਰੀ ਮੈਂ ਵੀਡੀਓ ਮੇਰੇ ਸ਼ੂਟ ਹੋਇਆ ਆ, ਬਹੁਤ ਪਿਆਰੀ ਸੀ।
ਠੀਕ ਆ।
ਐਤਕੀ ਵੀ ਬਹੁਤ ਸੋਹਣੀ ਆ, ਪਿਛਲੀ ਵਾਰੀ ਬਹੁਤ ਪਿਆਰੀ ਸੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਅਤੇ ਐਰ ਕੇ ਅਸੀਂ ਲੇਟ ਹੋ ਗਏ, ਅਸੀਂ ਐਰ ਕੇ ਦੋ ਮੋਟਰਸਾਈਕਲ ਤੇ ਆਏ ਆ। ਨਹੀਂ, ਅੱਗੇ ਅਸੀਂ ਸਤਾਰਾਂ ਤਰੀਕ ਨੂੰ ਆ ਜਾਂਦੇ ਹੁੰਦੇ ਹਾਂ।
ਤੇ ਐਤਕੀ ਤੇ ਫਿਰ ਫੁੱਲ ਲੈ ਕੇ ਆਉਂਦੇ ਹੁੰਦੇ ਸੀ?
ਹਾਂ, ਇਹ ਸਾਰੀ ਸਜਾਵਟ ਲੈ ਕੇ ਆਉਂਦੇ।
ਕਿੰਨੀ ਕਿੰਨੇ ਫੁੱਲ ਲੈ ਕੇ ਆਉਂਦੇ ਆ?
ਗੁਰੂ ਮਾਂ ਦੀ ਕਿਰਪਾ, ਅੰਤ ਹੀ ਕੋਈ ਨਹੀਂ ਆ ਗੁਰੂ ਪਾਤਸ਼ਾਹ ਜੀ ਦਾ, ਅੰਤ ਹੀ ਕੋਈ ਨਹੀਂ ਗਾ ਸੇਵਾ ਦਾ।
ਅੱਛਾ ਜੀ। ਨਹੀਂ, ਕੋਈ ਇੱਕ ਆਈਡੀਆ ਹੁੰਦਾ, ਕੋਈ ਫਿਗਰ ਹੁੰਦੀ ਆ ਯਾਰ, ਇੰਨੇ ਕੁਆਂਟਲ ਜਾਂ ਇੰਨੇ ਕਿਲੋ ਜਾਂ ਇੰਨੇ ਟਨ।
ਮੈਂ ਨਾ ਕੋਈ ਹੈ ਨਹੀਂ।
ਕਾਹਤੇ ਲੈ ਕੇ ਆਉਂਦੇ ਹੁੰਦੇ ਸੀ?
ਹਾਂਜੀ, ਅਸੀਂ ਇੱਕ ਗੱਡੀ ਵੱਖਰੀ ਕਰਕੇ ਲੈ ਆਉਣੇ, ਉਹ ਆਡੀ ਸਮਾਨ ਆ ਜਾਂਦਾ ਸੀ।
ਕਾਹਦੇ ਤੇ ਲੈ ਕੇ ਆਉਂਦੇ? ਕਿਹੜੀ ਵੱਡੀ ਗੱਡੀ?
ਨਹੀਂ ਆ, ਇੱਕ ਤਾਂ ਅਸੀਂ ਬੱਸ ਤੇ ਆਉਣੇ ਆ, ਬੱਸ ਤੋਂ ਲੱਦੀ ਹੁੰਦੀ ਆ, ਵਿੱਚੋਂ ਲੱਦੀ ਹੁੰਦੀ ਆ ਮਤਲਬ ਕਿ।
ਹਾਂ ਹਾਂ ਹਾਂ
ਤੇ ਇੱਕ ਟਾਟਾ ਵਾਲਿਆਂ ਦੀ ਨਹੀਂ ਹੈਗੀ ਆਪਣਾ ਬਲੈਰੋ ਪਿਕਅਪ, ਉਹ ਫੁੱਲ ਕਰਾ ਕੇ ਭੇਜ ਦਿੱਤੀ ਜੀ।
ਆਹ, ਚਲੋ ਕਿਰਪਾ ਮਹਾਰਾਜ ਦੀ ਯਾਰ।
ਹਾਂਜੀ ਹਾਂਜੀ
ਤੇ ਮੈਂ ਨਾ ਜਿੱਦਾਂ ਹੁਣ ਮੈਂ ਹਰ ਜਗ੍ਹਾ ਜਾਂਦਾ ਆਉਂਦਾ ਰਹਿੰਦਾ ਆ।
ਹਾਂਜੀ।
ਪਹਿਲਾਂ ਗੁਜਰਾਤ ਦਾ ਟ੍ਰਿਪ ਲਾ ਕੇ ਆਇਆ, ਹੁਣ ਮੈਂ ਕੇਦਾਰਨਾਥ ਜੀ ਜਾ ਕੇ ਆਇਆ।
ਠੀਕ ਹੈ ਜੀ।
ਉੱਥੇ ਲੋਕੀ ਕੇਦਾਰਨਾਥ ਤੇ ਬਦਰੀਨਾਥ ਪੰਜ ਹਜ਼ਾਰ ਕਿਲੋ ਫੁੱਲ ਲੈ ਕੇ ਆਏ।
ਠੀਕ ਹੈ ਜੀ।
ਪੰਜ ਤੋਂ ਛੇ ਸੌ ਬੰਦਾ ਉਹਨਾਂ ਦਾ ਆਉਂਦਾ ਆ ਤੇ ਸੇਵਾ ਕਰਦੇ ਆ।
ਹਾਂਜੀ ਹਾਂਜੀ।
ਦੇਖੋ, ਸ਼ਰਧਾ ਹਰ ਇੱਕ ਦੀ ਆਪੋ ਆਪਣੀ।
ਸਰਦਾ ਜੀ ਸਰਦਾ।
ਲੋ ਜੀ, ਆਪਾਂ ਪਹੁੰਚ ਗਏ ਹਾਂ ਪੁਲਨਾ ਪਿੰਡ ਤੇ ਇੱਥੋਂ ਜਿਹੜੀ ਮੇਨ ਟਰੈਕਿੰਗ ਹੈ ਚੌਦਾਂ ਕਿਲੋਮੀਟਰ ਵਾਲੀ ਸ਼ੁਰੂ ਹੁੰਦੀ ਹੈ। ਤੇ ਇੱਥੇ ਘੋੜੇ ਘੋੜੇ ਹਜੇ ਖੜੇ ਆ, ਸਮਾਨ ਸਮੂਨ ਉੱਪਰ ਲੈ ਕੇ ਜਾ ਰਹੇ ਆ, ਸਮਾਨ ਤੇ ਇਕੱਠਾ ਹੋ ਰਿਹਾ ਉੱਪਰ ਦੁਕਾਨਾਂ ਦੁਕਾਨਾਂ ਵਾਲਿਆਂ ਦਾ ਜਿਹੜਾ ਸਮਾਨ ਹੈ। ਤੇ ਰਜਿਸਟ੍ਰੇਸ਼ਨ ਆਫਲਾਈਨ ਉਹ ਕੱਲ੍ਹ ਪਰਸੋਂ ਤੋਂ ਸ਼ੁਰੂ ਹੋਊਗੀ, ਅੱਜ ਨਹੀਂ ਸ਼ੁਰੂ ਹੋਈ। ਤੇ ਬਾਕੀ ਸਾਡੀ ਸੰਗਤ ਅੱਗੇ ਤੁਰ ਪਈ ਤੇ ਪਿੱਛੇ ਪਿੱਛੇ ਦਾਸ ਹੁਣੀ ਵਲੌਗ ਬਣਾਉਂਦੇ ਜਾ ਰਹੇ ਆ। ਕਰਦੇ ਆ ਟਰੈਕਿੰਗ ਸ਼ੁਰੂ, ਬਾਬਾ ਜੀ ਦਾ ਨਾਮ ਲੈ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨਗੇ। ਲੋ ਜੀ, ਤਕਰੀਬਨ ਡੇਢ ਕਿਲੋਮੀਟਰ ਦਾ ਫੈਸਲਾ ਜਿਹੜਾ ਟਰੈਕਿੰਗ ਕਰਕੇ ਆਪਾਂ ਪਹੁੰਚ ਗਏ ਹਾਂ। ਤੇ ਇੱਥੇ ਜਿਹੜੀਆਂ ਦੁਕਾਨਾਂ ਲੱਗ ਚੁੱਕੀਆਂ ਨੇ, ਆਲਮੋਸਟ ਪੂਰੀ ਤਿਆਰੀ ਹੋ ਚੁੱਕੀ ਹੈ। ਤੇ ਬਾਕੀ ਹੌਲੀ ਹੌਲੀ ਜਾ ਰਹੇ ਹਾਂ ਤੇ ਬਾਕੀ ਸੰਗਤ ਨਾਲ ਦੀ ਅੱਗੇ ਲੰਘ ਗਈ, ਆਪਾਂ ਹੌਲੀ ਹੌਲੀ ਕਰਕੇ ਜਾ ਰਹੇ ਹਾਂ। ਆਪਣੇ ਕੋਲ ਬੈਗ ਥੋੜ੍ਹਾ ਜ਼ਿਆਦਾ ਭਾਰੀ ਇਸ ਕਰਕੇ ਤੇ ਐਨ ਪੂਰਾ ਸਮਾਨ ਸਮੂਨ ਟਿਕਾ ਲਿਆ ਬਾਈਆਂ ਨੇ, ਤਿਆਰੀ ਫੁੱਲ ਖਿੱਚੀ ਵੀ ਹੈ। ਹਰੇਕ ਜਿਹੜੀ ਇਹ ਇੱਕ ਇੱਕ ਕਿਲੋਮੀਟਰ ਬਾਅਦ ਜਿਹੜੀਆਂ ਦੁਕਾਨਾਂ ਆਉਂਦੀਆਂ ਰਹਿੰਦੀਆਂ, ਹੌਲੀ ਹੌਲੀ ਕਰਕੇ ਪਹੁੰਚ ਜਾਂਗੇ।
ਆਪਾਂ ਪਹੁੰਚ ਗਏ ਜੀ ਭੁੰਡਾਰ ਵਿਲੇਜ, ਭੁੰਡਾਰ ਪਿੰਡ। ਤੇ ਇੱਥੇ ਹਜੇ ਥੋੜ੍ਹੀਆਂ ਥੋੜ੍ਹੀਆਂ ਦੁਕਾਨਾਂ ਲੱਗਣੀਆਂ ਸ਼ੁਰੂ ਹੋਈਆਂ, ਹਜੇ ਲੱਗ ਨਹੀਂ ਰਹੀਆਂ। ਤੇ ਇੱਥੇ ਇੱਕ ਮੈਡੀਕਲ ਕੈਂਪ ਹੁੰਦਾ ਜਦ ਆਪਾਂ ਦੋ ਰਾਸਤੇ ਇੱਧਰ ਨੂੰ, ਇਹ ਹੈਗਾ ਨਵੇਂ ਪੁਲ ਵਾਲਾ ਰਸਤਾ ਤੇ ਇਹ ਹੈਗਾ ਪੁਰਾਣੇ ਪੁਲ ਵਾਲਾ ਰਸਤਾ। ਦੇਖਦੇ ਹਾਂ ਹੁਣ ਕਿੱਧਰ ਨੂੰ ਜਾਂਦੇ ਹਾਂ। ਤੇ ਉਰੇ ਬਹਿ ਕੇ ਪਹਿਲਾਂ ਕੁਝ ਖਾਂਦੇ ਪੀਂਦੇ ਹਾਂ। ਤੇ ਆਪਾਂ ਜਮਾਂ ਹੀ ਹੌਲੀ ਹੌਲੀ ਆਰਾਮ ਨਾਲ ਜਾ ਰਹੇ ਹਾਂ, ਨਿੱਕੇ ਨਿੱਕੇ ਕਦਮ ਕਰਕੇ, ਉਹ ਬੈਸਟ ਰਹਿੰਦਾ। ਖਾ ਪੀ ਕੇ ਘੱਟ ਆਇਓ ਕਿਉਂਕਿ ਫਿਰ ਔਖਾ ਹੁੰਦਾ ਰਾਸਤੇ 'ਚ। ਪਾਣੀ ਪੂਣੀ ਆਪਣਾ ਨਾਲ ਲੈ ਕੇ ਆਇਓ ਤੇ ਜ਼ਿਆਦਾ ਨਾ ਪੀਓ, ਇੱਕ ਇੱਕ ਘੁੱਟ ਕਰਕੇ ਪੀਓ ਜੇ ਤੁਸੀਂ ਆ ਰਹੇ ਹੋ। ਤੇ ਹੁਣ ਚੱਲਦੇ ਹਾਂ, ਦੇਖਦੇ ਹਾਂ ਪਹਿਲਾਂ ਖਾ ਪੀ ਲਈਏ, ਇੱਧਰਲੇ ਰਸਤੇ ਨੂੰ ਜਾਣਾ ਕਿ ਇੱਧਰਲੇ ਰਸਤੇ ਨੂੰ ਜਾਣਾ। ਤੇ ਬਾਕੀ ਮੌਸਮ ਇੱਕਦਮ ਘੈਂਟ ਹੋਇਆ ਪਿਆ, ਥੱਲੇ ਗਰਮੀ ਸੀਗੀ ਥੋੜ੍ਹੀ ਥੋੜ੍ਹੀ ਪਹਿਲਾਂ ਤੇ ਪਸੀਨਾ ਪਸੂਨਾ ਕਾਫੀ ਆ ਗਿਆ। ਤੇ ਠੀਕ ਆ, ਹੁਣ ਖਾਣੇ ਪੀਂਦੇ ਆ ਤੇ ਚੱਲਦੇ ਆ ਫਿਰ। ਲੈ ਬਾਈ, ਬਾਈ ਦੀ ਬੋਣੀ ਕਰਾਤੀ। ਠੀਕ ਆ ਬਾਈ, ਓਕੇ ਆ। ਤੇ ਆਹ ਸਾਰਾ ਸਮਾਨ, ਆਹ ਸਾਰਾ ਸਮਾਨ ਆ ਯਾਦਵੀਰ ਨੇ ਹੀ ਖਾਧਾ। ਤੇ ਠੀਕ ਹੈ, ਹੁਣ ਆਪਾਂ ਨਵੇਂ ਪੁਲ ਕਿ ਨਹੀਂ ਜਾਣਾ, ਇੱਧਰ ਨੂੰ ਚੱਲਦੇ ਆ ਯਾਰ।
ਇਹ ਥੱਲੇ ਜਾ ਕੇ ਢਲਾਣਾ, ਫਿਰ ਉੱਪਰ ਚੜਨਾ ਪੈਣਾ।
ਆ ਜਾ, ਕੋਈ ਨਹੀਂ,
ਥੋੜਾ ਜਿਹਾ ਇਹ ਉਹ ਜ਼ਿਆਦਾ, ਉਹ ਨਾਲੇ ਧੁੱਪ ਚ ਯਾਰ, ਉਹ ਛਾਵੇਂ ਛਾਵੇਂ ਜਾਵਾਂਗੇ ਯਾਰ।
ਚੱਲ ਠੀਕ ਆ ਫਿਰ, ਤੇਰੀ ਗੱਲ ਮੰਨ ਲੈਂਦੇ ਹਾਂ। ਤੇ ਚੱਲਦੇ ਹੁਣ ਇੱਧਰ ਨੂੰ ਜੀ। ਆਪਾਂ ਭੁੰਡਾਰ ਤੋਂ ਪੁਲ ਵਾਲੇ, ਨਵੇਂ ਪੁਲ ਵਾਲੇ ਰਸਤੇ ਆਉਂਦੇ ਆ ਤਾਂ ਇੱਥੇ ਮੈਡੀਕਲ ਕੈਂਪ ਆ ਜਾਂਦਾ ਤੇ ਫਾਰਮਾ ਕੈਂਪ, ਮੈਡੀਕਲ ਕੈਂਪ ਵੀਰ ਹੋਰਾਂ ਵੱਲੋਂ ਲਾਇਆ ਗਿਆ। ਤੇ ਜੋ ਵੀ ਤੁਸੀਂ ਲੋੜੀਂਦਾ ਸਮਾਨ ਹੈ ਇੱਥੋਂ ਲੈ ਸਕਦੇ ਹੋ। ਤੇ ਇਹ ਜਿਹੜਾ ਭੁੰਡਾਰ ਤੋਂ ਜਿਹੜਾ ਉੱਪਰ ਵਾਲਾ ਰਸਤਾ ਹੁੰਦਾ, ਇੱਕ ਥੱਲੇ ਲੰਘ ਜਾਂਦਾ ਤੇ ਇੱਕ ਉੱਪਰ ਨੂੰ ਆ ਜਾਂਦਾ ਨਵੇਂ ਪੁਲ ਵਾਲਾ। ਤੇ ਉੱਪਰ ਵਾਲੇ ਰਸਤੇ 'ਚ ਵੀਰ ਉਹਨਾਂ ਨੇ ਮੈਡੀਕਲ ਕੈਂਪ ਲਾਇਆ ਵਾ, ਇੱਥੋਂ ਦਵਾਈਆਂ ਦਵੂਈਆਂ ਕੋਈ ਵੀ ਜੋ ਲੋੜੀਂਦਾ ਸਮਾਨ ਹੈ ਲੈ ਸਕਦੇ ਆ। ਓ ਆਰ ਐਸ ਦੇ ਘੋਲ ਵੀਰ ਜੀ ਉਹਨਾਂ ਨੇ ਦਿੱਤੇ ਆ ਆਪਾਂ ਨੂੰ, ਤੇ ਇਸ 'ਚ ਆਕਸੀਜਨ ਹੁੰਦੀ ਹੈ ਤੇ ਠੰਡੇ ਨਾਲੋਂ ਕਹਿੰਦੇ ਵਧੀਆ ਰਹਿੰਦਾ ਤੇ ਲੰਬਾ ਟਾਈਮ ਪੀਓ ਇੱਕ ਇੱਕ ਘੁੱਟ ਕਰਕੇ ਜਾਂਦੇ ਹੋਏ। ਪਹੁੰਚ ਗਏ ਸੀਗੇ ਕਾਫੀ ਅੱਗੇ ਤੇ ਆਪਣੀ ਸੰਗਤ ਵੀ ਆਪਾਂ ਨੂੰ ਦੁਬਾਰਾ ਮਿਲ ਚੁੱਕੀ ਹੈ। ਇਹ ਨੀਚੇ ਵਾਲੇ ਰਾਸਤੇ ਨੂੰ ਆ ਗਏ ਸੀ ਤੇ ਵਿਊ ਇੰਜੋਏ ਕਰਦੇ ਹੋਏ ਨੀਚੇ ਵਾਲਾ ਰਾਸਤਾ ਜਿਹੜਾ ਵਿਊ ਜ਼ਿਆਦਾ ਵਧੀਆ ਉੱਥੇ ਕਾਫੀ ਦੇਰ ਬੈਠ ਕੇ ਆਏ ਆ, ਡੇਢ ਦੋ ਘੰਟਾ ਦੱਸ ਰਹੇ ਸੀ। ਤੇ ਮੇਰੇ ਨਾਲ ਤਾਂ ਮੰਨਿਆ ਨਹੀਂ, ਨਹੀਂ ਅਸੀਂ ਵੀ ਨੀਚੇ ਨੂੰ ਆਉਣਾ ਸੀ। ਕੋਈ ਵੀ ਸੰਗਤ ਸਾਨੂੰ ਇਸ ਵਕਤ ਮਿਲੀ ਨਹੀਂ। ਵੀਰ ਭਰਾ ਸਾਡਾ ਅੰਮ੍ਰਿਤਸਰ ਤੋਂ ਆਇਆ ਵਾ ਤੇ ਇਹ ਵੀ ਸਾਡੇ ਨਾਲ ਜਾ ਰਿਹਾ, ਰਾਸਤੇ 'ਚ ਮਿਲ ਗਏ ਸੀ। ਤੇ ਬਾਕੀ ਹੁਣ ਅਸੀਂ ਪਹੁੰਚ ਗਏ ਹਾਂ ਤੇ ਕਜੀਲਾ ਹੈਲੀਪੈਡ ਉਰੋਂ ਡੇਢ ਕੁ ਕਿਲੋਮੀਟਰ ਰਹਿ ਗਿਆ। ਪੈਡ ਤੇ ਜਾ ਕੇ ਆਪਾਂ ਐਨ ਘੰਟਾ ਡੇਢ ਘੰਟਾ ਸੋਵਾਂਗੇ ਤੇ ਵਿਊ ਇੰਜੋਏ ਕਰਾਂਗੇ। ਉੱਥੇ ਰੇਂਜ ਵੀ ਆ ਜੂਗੀ, ਥੋੜ੍ਹਾ ਬਹੁਤਾ ਨੈੱਟ ਵੀ ਚਲਾ ਲਾਂਗੇ। ਤੇ ਠੀਕ ਹੈ ਜੀ, ਚੱਲਦੇ ਹਾਂ, ਆਜੋ।
ਗਲੇਸ਼ੀਅਰ ਤਾਂ ਜੀ ਥੋੜ੍ਹਾ ਜਿਹਾ ਪਿਘਲ ਗਿਆ ਤੇ ਬਾਕੀ ਸਫਾਈ ਕਰਤੀ ਇੱਧਰ ਸਾਰੀ ਆ ਗਲੇਸ਼ੀਅਰ ਦੀ। ਇਹ ਨੀਚੇ ਤੱਕ ਉਹ ਪਰੇ ਤੱਕ ਹੁੰਦਾ, ਇਹ ਸਾਹਮਣੇ ਤੱਕ, ਪਰ ਇਸ ਵਾਰ ਪਾਣੀ ਵੀ ਨਹੀਂ ਚੱਲ ਰਿਹਾ, ਮਤਲਬ ਜੰਮਿਆ ਹੋਇਆ ਥੋੜ੍ਹਾ ਜਿਹਾ ਇੱਧਰ ਠੰਡ ਕਾ ਹੋਣ ਕਾਰਨ, ਤੇ ਨੀਚੇ ਜਾ ਕੇ ਰਲ ਜਾਂਦਾ ਜੀ ਵਿੱਚ ਨਦੀ ਦੇ। ਲੋ ਜੀ, ਪਹੁੰਚ ਗਏ ਆਪਾਂ ਕਾਜੀਲਾ ਹੈਲੀਪੈਡ। ਤੇ ਹੈਲੀਪੈਡ ਤੇ ਤਾਂ ਹੋਰ ਹੀ ਕੁਝ ਹੋ ਰਿਹਾ, ਕਹਿੰਦੇ ਸਿੰਘਾਂ ਵੱਲੋਂ ਕਹਿੰਦੇ ਕ੍ਰਿਕਟ ਦਾ ਟੂਰਨਾਮੈਂਟ ਲਾਇਆ ਜਾ ਰਿਹਾ, ਕ੍ਰਿਕਟ ਖੇਡੀ ਜਾ ਰਹੀ ਹੈ। ਤੇ ਵਿਊ ਇੱਕਦਮ ਘੈਂਟ, ਬੱਦਲ ਹੋ ਗਏ ਤੇ ਬਾਕੀ ਬਰਫ਼ ਅਜੇ ਪਿਘਲੀ ਨਹੀਂ ਹੈ, ਕਾਫੀ ਬਰਫ਼ ਗਲੇਸ਼ੀਅਰ 'ਚ ਪਈ ਹੈ। ਤੇ ਦੇਖਦੇ ਹਾਂ ਯਾਰ, ਜੀ ਕਰਿਆ ਉਹ ਕ੍ਰਿਕਟ ਖੇਡਣ ਲਈ ਤੇ ਜਾਂਦੇ ਹਾਂ ਇੱਕ ਅੱਧਾ ਮੈਚ ਜੇ ਖਿਲਾਇਆ, ਵੈਸੇ ਤਾਂ ਖਿਲਾਉਣਾ ਨਹੀਂ, ਕਾਫੀ ਸਿੰਘ ਹੈਗੇ ਆ। ਲੋ ਜੀ, ਚੌਕੇ ਛੱਕੇ ਲੱਗਣ ਲੱਗੇ ਹੋਏ ਆ। ਇਹ ਉਹ ਛੱਡ ਤੇ ਆ ਕੈਚ। ਗੋਬਿੰਦ ਘਾਟ ਥੋੜਾ ਜਿਹਾ ਰਹਿ ਜਾਂਦਾ, ਇਹ ਵੀ ਗੋਬਿੰਦ ਘਾਟ ਹੀ ਰੁਕੇ ਹੋਏ ਹੋਣੇ ਆ, ਇਸ ਕਰਕੇ ਇਹ ਸੇਵਾ ਕਰਨ ਆਏ ਹੋਏ ਹੋਣੇ ਆ ਸਿੰਘ ਤੇ ਇੱਥੇ ਕ੍ਰਿਕਟ ਖੇਡ ਰਹੇ ਸੀ। ਬਾਕੀ ਆਪਣੇ ਸੰਗਤ ਦੀ ਵੇਟ ਕਰ ਲੈਂਦੇ ਆ ਆਪਾਂ ਤੇ ਫਿਰ ਚੱਲਦੇ ਆ, ਇਹ ਵੀ ਆਉਣੇ ਵਾਲੇ ਹੀ ਆ ਪੰਜ ਦਸ ਮਿੰਟ 'ਚ। ਤੇ ਆਪਣੇ ਨਿਕਲੇ, ਖੁਸ਼ੀ ਹੋ ਰਹੀ ਹੈ। ਤੇ ਹੁਣ ਖੇਡਾਂਗੇ ਬੈਟ ਬਾਲ ਮੈਚ ਲਾ ਕੇ ਦੋ ਤਿੰਨ, ਫਿਰ ਚੱਲਦੇ ਆ ਆਪਾਂ। ਤੇ ਬਾਕੀ ਇੰਨੇ ਬੰਦੇ ਵੀ ਪਿੱਛੇ ਉਹ ਬੈਠੇ ਆ ਸਾਡੀ ਸੰਗਤ, ਉਹ ਕਹਿੰਦੇ ਅਸੀਂ ਖੇਡਣਾ ਨਹੀਂਗਾ, ਆਉਂਦਾ ਨਹੀਂ ਖੇਡਣਾ, ਤੇ ਉਹ ਬਹਿ ਗਏ ਜਾ ਕੇ।
ਅੱਠ ਅੱਠ
ਅੱਠ ਅੱਠ ਓਵਰ ਹੀ ਫਿਰ ਆਪਾਂ ਥੋੜੀ ਆ, ਛੇ ਛੇ ਰੱਖ ਲਓ ਜੀ।
ਨਹੀਂ, ਗਿਆਰਾਂ ਬੰਦੇ ਆਪਾਂ।
ਗਿਆਰਾਂ ਬੰਦੇ ਆ, ਚਲੋ ਫਿਰ ਰੱਖ ਲਓ। ਤੇ ਦੂਆ ਓਵਰ ਭੋਲੇ ਬਾਈ ਹੁਣੀ ਲਾਉਣਗੇ, ਛੱਕਾ ਉਹ ਪਰੇ ਖਾਣਾ।
ਪਾਸਾ ਮਾੜਾ ਜਿਹਾ ਸਾਈਡ ਹੋਇਓ।
ਲੋ ਜੀ, ਕਹਿੰਦੇ ਮੈਚ ਖੇਡਣ ਤੋਂ ਬਾਅਦ ਕਹਿੰਦੇ ਡਾਈਟ ਵੀ ਜ਼ਰੂਰੀ ਹੈ ਤੇ ਰਗੜੇ ਲਾ ਰਹੇ ਆ, ਸੰਗਤ ਬੈਠੀ ਹੈ ਜੀ। ਤੇ ਬਾਕੀ ਵੀਰ ਅੰਮ੍ਰਿਤਸਰ ਤੋਂ ਆਏ ਹੋਏ ਵੀਰੇ ਤੁਸੀਂ?
ਹਾਂਜੀ ਹਾਂਜੀ।
ਤੇ ਬਾਈ ਸਤਾਰਾਂ ਤਰੀਕ ਦੇ ਆਏ ਹੋਏ ਆ। ਤੇ ਵੀਰੇ ਰੋਜ਼ ਕ੍ਰਿਕਟ ਰੋਜ਼ ਖੇਡਦੇ ਹੋ ਜੀ?
ਦੋ ਕੁ ਦਿਨ ਤੋਂ ਲਗਾਤਾਰ ਖੇਡਦੇ।
ਦੋ ਦੋ ਦਿਨ ਤੋਂ।
ਪਾਸਾ ਪਾਓ ਮਾੜਾ ਜਿਹਾ ਅੱਗੇ।
ਜਿੱਤੇ ਜਿੱਤੇ ਕੌਣ ਹੈ ਜੀ? ਉਹਨਾਂ ਨੂੰ ਕਹਿੰਦੇ ਵੱਧ ਪਿਲਾਉਣੇ ਜਿਹੜੇ ਜਿੱਤੇ ਆ ਜੀ।
ਅੰਮ੍ਰਿਤਸਰ ਵਾਲੇ ਜਿੱਤੇ, ਅੰਮ੍ਰਿਤਸਰ ਵਾਲੇ ਜਿੱਤੇ ਆ।
ਬਸ ਲੋ ਜੀ,
ਅਸੀਂ ਜਿੱਤੇ ਆ ਸ਼ੁਰੂ ਤੋਂ ਹੀ।
ਇੱਕ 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 ਵੱਧ ਬਾਟਾ ਪਿਲਾਉਣਾ ਜਿਹੜੇ ਜਿੱਤੇ ਆ। ਤੇ ਠੀਕ ਹੈ, ਬਾਕੀ ਚੱਲਦੇ ਆ ਹੁਣ ਆਪਾਂ ਛਕ ਕੇ ਤੇ ਗੋਬਿੰਦ ਧਾਮ ਵੱਲ ਨੂੰ। ਤੇ ਠੀਕ ਹੈ ਜੀ, ਓਕੇ, ਮਿਲਦੇ ਹਾਂ। ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਆਪਾਂ ਪਹੁੰਚ ਗਏ ਜੀ ਗੋਬਿੰਦ ਧਾਮ ਤੇ ਇਸ ਵਾਰ ਜਿਹੜੀ ਸਜਾਵਟ ਹੈ ਪਿਛਲੀ ਵਾਰ ਨਾਲੋਂ ਜ਼ਿਆਦਾ ਕੀਤੀ ਵੀ ਹੈ, ਅੰਦਰ ਦਰਬਾਰ ਸਾਹਿਬ ਵੀ ਤੇ ਬਾਹਰ ਵੀ। ਬਾਕੀ ਸੇਵਾ ਦਾ ਕੰਮ ਜਿਹੜਾ ਚੱਲ ਰਿਹਾ ਤੇ ਹਜੇ ਪੇਂਟ ਹੋ ਰਿਹਾ ਇਸ ਟਾਈਮ ਜਿਹੜੀ ਡਿਸਪੈਂਸਰੀ ਸਾਰਾ ਕੁਝ ਕਲੋਜ਼ ਹੋ ਗਿਆ ਤੇ ਇਹਨਾਂ ਬੰਦਿਆਂ ਨੇ ਸੇਵਾ ਕਰੀ, ਅੰਮ੍ਰਿਤਸਰ ਤੋਂ ਆਏ ਹੋਏ ਆ ਫੁੱਲਾਂ ਵਾਲੀ, ਤੇ ਉਹਨਾਂ ਕੋਲ ਅਸੀਂ ਜਾ ਕੇ ਵੀ ਆਏ ਹਾਂ ਤੇ ਉਹਨਾਂ ਕੋਲ ਮੈਗੀ ਛਕ ਕੇ ਆਏ ਹਾਂ। ਉਹਨਾਂ ਨੇ ਅੱਜ ਮੈਗੀ ਤਿਆਰ ਕਰੀ ਹੋਈ ਸੀ। ਤੇ ਇਸ ਵਾਰ ਦੱਸਿਆ ਉਹਨਾਂ ਨੇ ਵੀ ਜੇ ਉਹ ਉਹਨਾਂ ਦਾ ਜਥੇ 'ਚੋਂ ਅੱਜ ਜਿਹੜੇ ਵਾਪਸ ਆਏ ਨੇ ਉੱਪਰ ਸੇਵਾ ਕਰਕੇ ਸ਼੍ਰੀ ਹੇਮਕੁੰਟ ਸਾਹਿਬ, ਉਹਨਾਂ ਨੇ ਦੱਸਿਆ ਕਿ ਇਸ ਵਾਰ ਸਰੋਵਰ 'ਚ ਬਰਫ਼ ਬਹੁਤ ਘੱਟ ਹੈ, ਕਿ ਜਾਲੀ ਹੈ ਤੇ ਬਰਫ਼ ਨਹੀਂ ਹੈਗੀ। ਬਾਕੀ ਆਪਾਂ ਕੱਲ੍ਹ ਨੂੰ ਜਾ ਕੇ ਦੇਖਦੇ ਹਾਂ। ਅੱਜ ਦੇ ਵਲੌਗ 'ਚ ਇੰਨਾ ਕੀ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।